ਤੇ ਲੋ ਜੀ, ਤੁਹਾਨੂੰ ਵੀ ਬਣਾਉਣੇ ਸਿਖਾਉਂਦੇ ਹਾਂ ਅੱਜ ਆਲੂ ਤੇ ਸੂਜੀ ਦੇ ਪਾਪੜ, ਬਿਲਕੁਲ ਤੇ ਸਿੰਪਲ ਸੌਖੇ ਤਰੀਕੇ ਦੇ ਨਾਲ, ਠੀਕ ਹੈ ਜੀ।
ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur rajinder punjabi vlogs ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ। ਅੱਜ ਬਣਾਉਣ ਲੱਗਿਆ ਜੀ ਬਹੁਤ ਇੱਕ ਲਾਜਵਾਬ ਚੀਜ਼, ਜਿਹਨੂੰ ਕਹਿ ਦਿੰਦੇ ਆ ਨਾ ਆਲੂਆਂ ਦੇ ਪਾਪੜ ਬਣਾਉਣ ਲੱਗਿਆ। ਆ ਛੋਟੇ ਛੋਟੇ ਆਲੂ ਸੀਗੇ, ਕਿਸੇ ਕੰਮ ਦੇ ਨਹੀਂ ਸੀ। ਕਈ ਵਾਰੀ ਜਿਵੇਂ ਸਬਜ਼ੀ ਵਗੈਰਾ ਬਣਾਉਣੀ ਹੈ ਨਾ, ਕੁਝ ਬਣਾਉਣੀ, ਸਾਡਾ ਜੀ ਨਹੀਂ ਲੱਗਦਾ ਇਹਨਾਂ ਨੂੰ ਕੱਟਦੇ ਹੋਏ ਵੀ। ਤੇ ਮੈਂ ਕਿਹਾ ਚਲੋ ਇਹਨਾਂ ਦੇ ਕਿਉਂ ਨਾ ਆਪਾਂ ਪਾਪੜੀਆਂ, ਫੁੱਲਵੜੀਆਂ, ਕੁਛ ਐਸਾ ਚੀਜ਼ ਬਣਾ ਲਈਏ। ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਪਹਿਲਾਂ ਧੋ ਬਣਾ ਕੇ ਹੁਣ ਆਪਾਂ ਇਹਨਾਂ ਨੂੰ ਚੁੱਲ੍ਹੇ ਤੇ ਬੋਇਲਡ ਕਰ ਲਾਂਗੇ, ਠੀਕ ਹੈ ਜੀ। ਫਿਰ ਕਿਸ ਤਰ੍ਹਾਂ ਬਣਾਉਂਦੇ ਹੁੰਦੀ ਆ ਮੈਂ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ, ਕਿਉਂਕਿ ਬਰੀਕ ਬਰੀਕ ਆਲੂਆਂ ਦੀ ਸਬਜ਼ੀ ਬਣਾਉਣੀ ਤਾਂ ਬੜੀ ਮੁਸ਼ਕਲ ਲੱਗਦੀ, ਕੱਟਣੇ ਹੀ ਬੜੇ ਮੁਸ਼ਕਲ ਲੱਗਦੇ। ਆਹ ਦੇਖੋ, ਬਿਲਕੁਲ ਛੋਟੇ ਛੋਟੇ ਆ ਨਾ, ਬੜੇ ਹੀ ਜ਼ਿਆਦਾ ਛੋਟੇ ਛੋਟੇ ਨੇ। ਇਹਨਾਂ ਨੂੰ ਤਾਂ ਕੰਮ ਕਰਦੇ ਵੀ ਜੀ ਨਹੀਂ ਲੱਗਦਾ, ਵੀ ਕੁਛ ਮਨ ਵੀ ਨਹੀਂ ਕਰਦਾ। ਮੈਂ ਕਿਹਾ ਚਲੋ ਯੂਜ਼ ਤਾਂ ਲਿਆਣੀ ਨੇ, ਸਿੱਟਣੇ ਕਿਉਂ, ਹਨਾ ਜੀ। ਤੇ ਇਹਨਾਂ ਦੇ ਆਪਾਂ ਬਣਾ ਲਾਂਗੇ ਜੀ, ਕੁਛ ਨਾ ਕੁਛ ਆਪਾਂ ਬਣਾ ਲੈਂਦੇ ਹਾਂ। ਨਾਲੇ ਤੁਹਾਨੂੰ ਦੱਸਾਂਗੇ ਇਹਨਾਂ ਦੇ ਪਾਪੜ ਬਣਾਈਏ ਨਾ, ਬਹੁਤ ਟੇਸਟੀ ਬਣਦੇ ਆ। ਫੁੱਲਵੜੀਆਂ ਬਣਾ ਲਓ, ਪਾਪੜ ਬਣਾ ਲਓ, ਤੇ ਕਿਹੜੇ ਤਰੀਕੇ ਨਾਲ ਬਣਾਉਂਗੀ ਮੈਂ, ਠੀਕ ਹੈ ਜੀ। ਬਾਕੀ ਤੁਸੀਂ ਦੇਖਦੇ ਰਹੀਓ। ਇਹਨਾਂ ਦੀ ਮਿੱਟੀ ਵਗੈਰਾ ਲੱਥ ਜਾਏਗੀ, ਮੈਂ ਕਿਹਾ ਚਲੋ ਧੋ ਲਈਏ, ਸਾਫ਼ ਸੁਥਰੇ ਹੋ ਜਾਣਗੇ, ਫਿਰ ਨਾ ਨਹੀਂ ਤੇ ਕਿਰਕਲ ਜੀ ਆਣੀ ਸ਼ੁਰੂ ਹੋ ਜਾਂਦੀ ਹੈ। ਤੇ ਲਓ ਜੀ, ਇੱਧਰ ਧਰਤੇ ਨੇ ਆਪਾਂ ਆਲੂ, ਆਪਾਂ ਉੱਧਰ ਉਹਨਾਂ ਨੂੰ ਕੰਮ ਕਰ ਲਾਂਗੇ ਘਰ ਦੇ ਛੋਟੇ ਛੋਟੇ, ਤਦ ਤੱਕ ਸਾਡੇ ਆਲੂ ਉਬਲ ਜਾਣਗੇ। ਅੱਗ ਬਾਲਦੇ ਰਹਾਂਗੇ, ਇੱਧਰ ਦੇਖਣਾ ਪੈਂਦਾ ਬਸ ਇੰਨਾ ਹੈ ਚੁੱਲ੍ਹੇ ਤੇ, ਨਾਲੇ ਫਟਾਫਟ ਵੀ ਹੋ ਜਾਣਗੇ, ਦੋ ਸੀਟੀਆਂ 'ਚ ਹੋ ਜਾਣਗੇ, ਕਿਉਂਕਿ ਛੋਟੇ ਛੋਟੇ ਆਲੂ ਹੈ ਨਾ। ਤੇ ਲਓ ਜੀ, ਆ ਦੇਖੋ ਜੀ ਸਾਡੇ ਆਲੂ ਉਬਲ ਗਏ। ਮੈਂ ਆਲੂਆਂ ਦੇ ਵਿੱਚ ਇੱਕ ਵਾਰੀ ਨਾ ਪਾਣੀ ਕੱਢ ਦਿੱਤਾ। ਮੈਂ ਕਿਹਾ ਚਲੋ ਇਹਨਾਂ ਨੂੰ ਥੋੜੇ ਠੰਡੇ ਹੁੰਦੇ ਆ ਫਿਰ ਛਿੱਲਦੇ ਆ, ਜਦ ਤੱਕ ਆਪਾਂ ਆਪਣੀ ਦੁਪਹਿਰ ਦੇ ਲਈ ਦਾਲ ਧਰ ਦਿੰਦੇ ਹਾਂ। ਫਿਰ ਤੁਹਾਨੂੰ ਪਤਾ ਹੀ ਹੈ ਕਿ ਵਿੱਚ ਹੀ ਕੰਮ ਰਹਿ ਜਾਂਦਾ। ਤੇ ਲਓ ਜੀ, ਮੈਂ ਅੱਜ ਧਰਨ ਲੱਗੀ ਸੀ ਤੋੜੀ ਦੇ ਵਿੱਚ ਦਾਲ। ਆ ਦਾਲ ਮੈਂ ਧੋ ਕੇ ਰੱਖ ਲਈ ਸੀਗੀ, ਠੀਕ ਹੈ ਜੀ। ਅੱਜ ਬਣਾਵਾਂਗੇ ਜੀ ਆਪਾਂ ਜਿਹੜੀ ਦੇਸੀ ਹੁੰਦੀ ਹੈ ਨਾ, ਦੇਸੀ ਮਸਰ ਦੀ ਦਾਲ। ਚੁੱਲ੍ਹੇ ਦੇ ਉੱਤੇ ਧਰ ਜਾਂਦੀ ਹਾਂ। ਮੈਂ ਕਿਹਾ ਚਲੋ ਇਹ ਜਦ ਤੱਕ ਆਪਾਂ ਉਹ ਕੰਮ ਕਰਾਂਗੇ ਤੇ ਇੱਧਰ ਦਾਲ ਧਰ ਦਾਂਗੇ। ਤੇ ਦੇਸੀ ਮਸਰ ਦੀ ਦਾਲ ਜਿਵੇਂ ਤੁਸੀਂ ਤੋੜੀ ਦੇ ਵਿੱਚ ਬਣਾਉਂਦੇ ਹੁੰਦੇ ਨਾ, ਤੇ ਬਹੁਤ ਜਲਦੀ ਪੱਕ ਜਾਂਦੀ ਹੈ। ਤੇ ਇਹਦੇ ਵਿੱਚ ਤੁਸੀਂ ਇੱਕ ਚੀਜ਼ ਪਾ ਦਿਆ ਕਰੋ ਕਿ ਸਰੋਂ ਦਾ ਥੋੜਾ ਜਿਹਾ ਤੇਲ ਜ਼ਰੂਰ ਪਾਇਆ ਕਰੋ, ਠੀਕ ਹੈ ਜੀ। ਸਰੋਂ ਦਾ ਤੇਲ ਸੁੱਟ ਲਓ ਜੀ, ਚਾਰ ਪੰਜ ਪੰਜ ਛੇ ਗੁਣਾ ਜ਼ਿਆਦਾ ਪਾਣੀ ਪਾਇਆ ਕਰੋ ਇਹਦੇ ਵਿੱਚ। ਪਾਣੀ ਜਿੰਨਾ ਪਾਓ ਨਾ, ਕਹਿੰਦੇ ਪਾਣੀ ਤਾਂ ਤੋੜੀ ਦੇ ਵਿੱਚ ਜਲਦੀ ਸੁੱਕ ਜਾਂਦਾ, ਠੀਕ ਹੈ ਜੀ। ਹੁਣ ਇਹਦੇ ਵਿੱਚ ਇੱਕ ਪਾ ਦਿੰਦੇ ਆ ਸਭ ਤੋਂ ਪਹਿਲਾਂ ਆਪਾਂ ਸੌਰੀ ਨਮਕ। ਲਓ ਜੀ, ਹੁਣ ਇਹਦੇ ਵਿੱਚ ਆਪਾਂ ਪਾ ਦਿੰਦੇ ਆਪਣੇ, ਤੇ ਲਓ ਜੀ, ਹੁਣ ਇਹਦੇ ਵਿੱਚ ਆਪਾਂ ਆਪਣੇ ਟੇਸਟ ਅਨੁਸਾਰ ਪਾ ਦੇਣਾ ਨਮਕ, ਹਲਦੀ, ਠੀਕ ਹੈ ਜੀ। ਤੇ ਫਿਰ ਪਾ ਦੇਣੀ ਆਪਾਂ ਮਿਰਚਾਂ ਲਾਲ, ਇਹਦੇ ਵਿੱਚ ਹੀ ਪਾ ਦੇਣਾ। ਤੇ ਤੁਸੀਂ ਇਹ ਚੀਜ਼ ਦਾ ਧਿਆਨ ਰੱਖਿਆ ਕਰੋ, ਜਿਵੇਂ ਆਪਣੀ ਦਾਲ ਜਲਦੀ ਪੱਕੇ ਤੇ ਉਬਲੇ ਨਾ, ਥੋੜਾ ਜਿਹਾ ਤੇਲ ਜ਼ਰੂਰ ਪਾ ਕੇ ਰੱਖਿਆ ਕਰੋ, ਠੀਕ ਹੈ। ਇਹਦੇ ਨਾਲ ਹੁਣ ਆਪਾਂ ਧਰ ਦੇਣੀ ਇਹਨੂੰ ਆਪਾਂ ਨੇ ਚੁੱਲ੍ਹੇ ਤੇ, ਫਿਰ ਆਪਾਂ ਛਿੱਲਾਂਗੇ ਜੀ ਆਪਣੇ ਆਲੂ।
ਮੈਂ ਕਿਹਾ ਚਲੋ ਜਿਹੜਾ ਕੰਮ ਹੈ ਤਦ ਤੱਕ ਆ ਉਹ ਕੰਮ ਕਰਾਂਗੇ, ਤਦ ਤੱਕ ਸਾਡਾ ਦੁਪਹਿਰ ਦੀ ਫਿਰ ਰੋਟੀ ਦਾ ਟਾਈਮ ਹੋ ਜਾਂਦਾ ਨਾ, ਤੇ ਇਸ ਕਰਕੇ ਸਾਨੂੰ ਹੁੰਦਾ ਕਿ ਫਟਾਫਟ ਆਪਣਾ ਜਿਹੜਾ ਕੰਮ ਨਿਬੜ ਜੇ, ਨਿਬੇੜ ਲਈਏ। ਜੀ ਇੱਧਰ ਬਲ ਗਈ ਸੀ ਅੱਗ, ਮੈਂ ਕਿਹਾ ਲੱਗੇ ਲਾਰੇ ਮੈਂ ਆਲੂ ਉਬਾਲੇ ਸੀ ਨਾ, ਤੇ ਫਿਰ ਮੈਨੂੰ ਸੀ ਲਾਲਚ ਪੈ ਗਿਆ ਕਿ ਹੁਣ ਅੱਗ ਬਾਲੀ ਰਹੀ ਏ, ਹੁਣ ਇਹਦੇ ਤੇ ਕਿਉਂ ਨਾ ਦਾਲ ਧਰ ਦਈਏ ਆਪਣਾ, ਮੱਠੇ ਮੱਠੇ ਅੱਗ ਤੇ ਨਾ ਹੁੰਦੀ ਰਹੇਗੀ ਦਾਲ। ਹੁਣ ਇਹਨੂੰ ਢੱਕ ਦਿੰਨੇ ਆ, ਦੇਖਿਓ ਸਾਡੀ ਨਾ ਦਾਲ ਉਬਲੇਗੀ ਤੇ ਨਾਲੇ ਮੱਠੇ ਮੱਠੇ ਸੇਕ ਤੇ ਜਿੰਨੀ ਵਧੀਆ ਬਣੇ ਨਾ ਓਨੀ ਵਧੀਆ ਲੱਗਦੀ। ਹਾਰੀ ਦੇ ਵਿੱਚ ਵੀ ਵੈਸੇ ਬਹੁਤ ਸੋਹਣੀ ਬਣਦੀ, ਪਰ ਮੈਂ ਚੁੱਲ੍ਹੇ ਤੇ ਹੀ ਰੱਖਦੀ ਕਿਉਂਕਿ ਚੁੱਲ੍ਹੇ ਤੇ ਵਧੀਆ ਬਣ ਜੂਗੀ। ਤੇ ਲਓ ਜੀ, ਆਹ ਦੇਖੋ ਜੀ, ਆਪਾਂ ਸਾਰੇ ਆਲੂ ਛਿੱਲ ਲਏ ਨੇ, ਠੀਕ ਹੈ ਜੀ। ਹੁਣ ਇਹਨਾਂ ਨੂੰ ਆਪਾਂ ਬਿਲਕੁਲ ਮੈਸ਼ ਕਰ ਲਾਂਗੇ, ਬਰੀਕ ਬਰੀਕ ਕੱਟ ਲਾਂਗੇ, ਮਤਲਬ ਕੱਦੂਕਸ ਕਰ ਲਾਂਗੇ ਜਾਂ ਇਹਨਾਂ ਨੂੰ ਬਰੀਕ ਤਰ੍ਹਾਂ ਕੱਟ ਲਾਂਗੇ। ਬਾਕੀ ਕੀ ਕੁਝ ਰਲਾਨੀ ਇਹਦੇ ਵਿੱਚ, ਬਾਕੀ ਮੈਂ ਤੁਹਾਨੂੰ ਦੱਸਦੀ ਹਾਂ। ਬੜੀ ਮਿਹਨਤ ਲੱਗਦੀ ਹੈ ਛਿੱਲਣ ਦੇ ਵਿੱਚ ਛੋਟੇ ਛੋਟੇ ਆਲੂਆਂ ਨੂੰ, ਬੜੀ ਮਿਹਨਤ। ਮੈਂ ਕਿਹਾ ਚਲੋ ਵੇਸਟ ਕਿਉਂ ਕਰਨੇ, ਇਹਨਾਂ ਨੂੰ ਕਿਸੇ ਯੂਜ਼ 'ਚ ਲੈ ਕੇ ਆਈਏ। ਕਿ ਸਾਡੇ ਮਹੱਲੇ ਦੇ ਜੀ ਪੈ ਗਈ ਲੜਾਈ, ਸਾਡਾ ਮਹੱਲਾ ਬੜਾ ਬੇਕਾਰ ਹੈ ਸੱਚੀ, ਬੜੇ ਪਰੇਸ਼ਾਨ ਆ ਅਸੀਂ ਆਪਣੇ ਮਹੱਲੇ। ਤੇ ਲਓ ਜੀ, ਆਹ ਦੇਖੋ ਜੀ, ਆਪਾਂ ਕੱਦੂਕਸ ਕਰ ਲਏ ਨੇ ਆਲੂਆਂ ਨੂੰ ਚੰਗੀ ਤਰ੍ਹਾਂ, ਠੀਕ ਹੈ ਜੀ। ਬਿਲਕੁਲ ਐਨ ਇੱਕਦਮ ਕੋਈ ਇਹਦੇ 'ਚ ਡਲੀ ਨਹੀਂ ਰਹਿਣੀ ਚਾਹੀਦੀ। ਥੋੜੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸੂਜੀ। ਜੇਕਰ ਤੁਸੀਂ ਸੂਜੀ ਪਾਣਾ ਚਾਹੁੰਦੇ ਹੋ ਪਾਓ, ਨਹੀਂ ਤੇ ਕੋਈ ਜ਼ਰੂਰੀ ਨਹੀਂ ਹੈ, ਠੀਕ ਹੈ। ਥੋੜਾ ਜਿਹਾ ਮੈਂ ਰਿਫਾਈਨਡ ਪਾ ਲਿਆ ਸੀਗਾ ਇਹਦੇ ਵਿੱਚ, ਹਲਕੀ ਜਿਹੀ ਸੂਜੀ ਆਪਾਂ ਭੁੰਨ ਲਾਂਗੇ, ਕੋਈ ਜ਼ਿਆਦਾ ਭੁੰਨਣ ਦੀ ਵੀ ਜ਼ਰੂਰਤ ਨਹੀਂ ਹੈਗੀ। ਮੈਂ ਕਿਹਾ ਚਲੋ ਹਲਕੀ ਜਿਹੀ ਭੁੰਨ ਲੈਂਦੇ ਆ, ਠੀਕ ਹੈ। ਇਹਦੇ ਵਿੱਚ ਮਿਕਸ ਕਰਨ ਨਾਲ ਸਾਡੇ ਜਿਹੜੇ ਪਾਪੜ ਹੈ ਬਹੁਤ ਵਧੀਆ ਤੇ ਕ੍ਰਿਸਪੀ ਬਣਦੇ ਆ। ਮੈਂ ਕਿਹਾ ਚਲੋ ਤੁਹਾਡੇ ਨਾਲ ਮੈਂ ਬਣਾਉਣ ਲੱਗੀ ਸੀ, ਇਹ ਵੀ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਦੀ ਹਾਂ, ਠੀਕ ਹੈ ਜੀ। ਹਲਕੀ ਹਲਕੀ ਆਪਾਂ ਇਹਨੂੰ ਭੁੰਨ ਲਾਂਗੇ ਜੀ, ਹਲਕੀ ਹਲਕੀ ਆਪਾਂ ਸੂਜੀ ਭੁੰਨ ਲਈ ਹੈ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਆਪਣੇ ਜਿਹੜੇ ਮਸਾਲੇ ਪਾਣੇ ਉਹ ਪਾ ਲਾਂਗੇ। ਭੁੱਜਿਆ ਹੋਇਆ ਜੀਰਾ ਜ਼ਰੂਰ ਪਾਇਓ, ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ। ਮੈਂ ਭੁੱਜਿਆ ਹੋਇਆ ਤੇ ਪੀਸਿਆ ਹੋਇਆ ਰੱਖਿਆ ਹੈ, ਠੀਕ ਹੈ ਜੀ। ਹੁਣ ਪਾ ਲਾਂਗੇ ਆਪਾਂ ਇਹਦੇ ਵਿੱਚ ਹੀ ਜੀ ਨਮਕ ਪਾ ਲੈਣਾ, ਜਿੰਨਾ ਤੁਸੀਂ ਨਮਕ ਚਾਹੁੰਦੇ ਹੋ, ਠੀਕ ਹੈ, ਨਮਕ ਪਾ ਸਕਦੇ ਹੋ ਪਾਪੜਾਂ ਦੇ ਹਿਸਾਬ ਨਾਲ, ਠੀਕ ਹੈ ਜੀ। ਹਲਕੀ ਇਹਦੇ ਚ ਪਾ ਸਕਦੇ ਹਾਂ ਹੁਣ ਆਪਾਂ ਲਾਲ ਮਿਰਚ। ਲਾਲ ਮਿਰਚ ਤੁਸੀਂ ਪਾਣੀ ਪਾਓ, ਜੇਕਰ ਬੱਚਿਆਂ ਵਾਲੇ ਤੇ ਨਾ ਹੀ ਪਾਓ ਤੇ ਵਧੀਆ, ਠੀਕ ਹੈ ਜੀ। ਬਾਕੀ ਹੋਰ ਪਾ ਲੈਣਾ ਜੀ ਆਪਾਂ, ਜੀਰਾ ਪਾ ਲਿਆ, ਠੀਕ ਹੈ। ਹੁਣ ਇਹਨੂੰ ਇਹਨੂੰ ਚੰਗੀ ਤਰ੍ਹਾਂ ਆਪਾਂ ਰਲਾ ਕੇ ਹੁਣ ਇਹਨੂੰ ਸੂਜੀ ਨੂੰ ਆਪਾਂ ਇੱਕ ਵਾਰੀ ਪਾਣੀ ਪਾ ਲੈਣਾ, ਜਿੰਨਾ ਪਾਣੀ ਪਾ ਕੇ ਅੰਦਾਜ਼ੇ ਸਿਰ ਪਾਣੀ ਪਾਣਾ ਤੁਸੀਂ, ਇਹਨੂੰ ਪਕਾ ਲੈਣਾ, ਠੀਕ ਹੈ ਜੀ। ਤੇਜ਼ ਕਰਕੇ ਨਾ ਗੈਸ, ਇਹਨੂੰ ਵਧੀਆ ਤਰੀਕੇ ਨਾਲ ਆਪਾਂ ਪਕਾ ਲਾਂਗੇ। ਲਓ ਜੀ, ਇਹਨੂੰ ਇਦਾਂ ਹੀ ਪਕਾ ਕੇ ਸਾਰਾ ਜਿਹੜਾ ਮਟੀਰੀਅਲ ਹੈ ਇਹਦੇ ਵਿੱਚ ਰਲ ਜੇ ਤੇ ਇਹਦੀ ਕੋਈ ਵੀ ਗੱਠ ਨਾ ਵੱਜੀ ਹੋਵੇ। ਤੇ ਲਓ ਜੀ, ਆ ਦੇਖੋ ਜਿਵੇਂ ਕਿ ਗਾੜਾ ਹੋ ਗਿਆ ਨਾ ਹੁਣ। ਹੁਣ ਆਪਾਂ ਇਹਨੂੰ ਸੂਜੀ ਨੂੰ ਚੰਗੀ ਤਰ੍ਹਾਂ ਠੰਡੀ ਹੋ ਜਾਵੇ, ਠੀਕ ਹੈ ਜੀ, ਤਦ ਤੱਕ ਲਈ ਆਪਾਂ ਗੈਸ ਔਨ ਕਰ ਦਾਂਗੇ ਬਿਲਕੁਲ ਬੰਦ।
ਹੁਣ ਇਹ ਸਾਡੀ ਠੰਡੀ ਹੋਣ ਲਈ ਰੱਖ ਦਾਂਗੇ। ਚਾਹੇ ਤੁਸੀਂ ਪੱਖੇ ਥੱਲੇ ਠੰਡੀ ਕਰ ਲਓ, ਚਾਹੇ ਜੇਕਰ ਤੁਹਾਡੇ ਕੋਲ ਟਾਈਮ ਹੈ ਤੇ ਇੱਦਾਂ ਰੱਖ ਦਿਓ। ਬਾਕੀ ਆਪਾਂ ਜਦ ਤੱਕ ਹੋਰ ਵੀ ਘਰ ਦੇ ਕੰਮ ਕਰ ਲਾਂਗੇ, ਠੀਕ ਹੈ ਜੀ। ਇਹਨੂੰ ਇਸੇ ਤਰ੍ਹਾਂ ਕਰਕੇ ਵਿੱਚੇ ਫਿਰ ਹੁਣ ਆਪਾਂ ਪਾਉਂਦੇ ਆ ਜੀ ਠੰਡੀ ਕਰਕੇ, ਫਿਰ ਜਿਸ ਤਰ੍ਹਾਂ ਵੀ ਕਰਦੇ ਆ ਉਸੇ ਤਰ੍ਹਾਂ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਦੀ। ਤੇ ਲਓ ਜੀ, ਆਹ ਦੇਖੋ ਸਾਡੀ ਹੁਣ ਹੋ ਗਈ ਹੈ ਠੰਡੀ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਥੱਲੇ ਰੱਖ ਕੇ ਹੁਣ ਇਹਦੇ ਵਿੱਚ ਆਪਾਂ ਜਿਹੜੇ ਆ ਆਲੂ ਹੈ ਨਾ, ਆ ਸਾਰੇ ਇਹਦੇ ਵਿੱਚ ਮਿਕਸ ਕਰ ਲਾਂਗੇ। ਇਹ ਆਲੂ ਵੀ ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਇਹਦੇ ਵਿੱਚ ਹੀ ਮਿਕਸ ਕਰ ਲੈਣੇ ਜਿਹੜੇ ਕੱਦੂਕਸ ਕੀਤੇ ਹੋਏ ਆ, ਠੀਕ ਹੈ ਜੀ। ਚਾਹੇ ਤੁਸੀਂ ਇਹਨੂੰ ਹੱਥ ਦੇ ਨਾਲ ਕਰ ਲਓ, ਕਿਸੇ ਉਹਦੇ 'ਚ ਲਿਫਾਫੇ 'ਚ ਪਾ ਕੇ ਕਰ ਲਓ, ਜਾਂ ਤੁਹਾਨੂੰ ਕੜਛੀ ਦੇ ਸਹਾਇਤਾ ਨਾਲ ਲੱਗਦਾ, ਇੱਦਾਂ ਕਰਕੇ ਚੰਗੀ ਤਰ੍ਹਾਂ ਮਿਕਸ ਕਰ ਲਓ ਇਹਨੂੰ ਜੀ। ਆਹ ਦੇਖੋ ਜੀ, ਕੁਝ ਹਰੀਆਂ ਮਿਰਚਾਂ, ਠੀਕ ਹੈ, ਕੁਝ ਮੈਂ ਕੜੀ ਪੱਤਾ ਲੈ ਲਿਆ, ਕੜੀ ਪੱਤੇ ਲੈ ਲਏ ਨੇ ਤੇ ਹਰਾ ਧਨੀਆ, ਇਹ ਵੀ ਆਪਾਂ ਗ੍ਰਾਈਂਡ ਕਰਕੇ ਵਿੱਚ ਪਾ ਸਕਦੇ ਹਾਂ। ਜੇਕਰ ਤੁਸੀਂ ਬੱਚਿਆਂ ਲਈ ਬਣਾਉਣੇ, ਤੁਸੀਂ ਹਰੀ ਮਿਰਚ ਬਿਲਕੁਲ ਨਹੀਂ ਪਾਣੀ, ਠੀਕ ਹੈ ਜੀ। ਇਹ ਮੈਂ ਅਲੱਗ ਤੋਂ ਬਣਾ ਰਹੀ ਸੀ, ਮੈਂ ਕਿਹਾ ਚਲੋ ਇਹਦੇ ਪਾਪੜ ਬਣਾਵਾਂਗੇ। ਇਹਨਾਂ ਨੂੰ ਗ੍ਰਾਈਂਡ ਕਰਕੇ ਪਾਉਂਦੇ ਹਾਂ। ਇਹਨਾਂ ਦਾ ਜਦੋਂ ਟੇਸਟ ਹੁੰਦਾ ਨਾ, ਫਰਾਈ ਕਰਦੇ ਹਾਂ ਤੇ ਬਹੁਤ ਵਧੀਆ ਟੇਸਟ ਆਉਂਦਾ। ਇਹਨਾਂ ਨੂੰ ਗ੍ਰਾਈਂਡ ਕਰਕੇ ਪਾਵਾਂਗੇ, ਬਰੀਕ ਬਰੀਕ ਹੋ ਜਾਂਦੇ ਆ। ਤੇ ਲਓ ਜੀ, ਆ ਗ੍ਰਾਈਂਡ ਕਰਕੇ ਆਪਾਂ ਕੁਛ ਆਪਾਂ ਥੋੜਾ ਜਿਹਾ ਨਾ ਇਹਦੇ ਚ ਪਾ ਲਾਂਗੇ, ਇਹ ਕੁਰਕੁਰੇ ਜੇ ਵਧੀਆ ਜੇ ਬਣ ਜਾਣਗੇ। ਇਹਨੂੰ ਇਦਾਂ ਕਰਕੇ ਇਹਦੇ ਚ ਮਿਕਸ ਕਰਕੇ ਚਾਹੇ ਤੁਸੀਂ ਇਹਦੇ ਪਾਪੜ ਬਣਾ ਸਕਦੇ ਹੋ, ਠੀਕ ਹੈ, ਤੇ ਚਾਹੇ ਤੁਸੀਂ ਇਹਦਾ ਫੁੱਲਵੜੀਆਂ ਬਣਾ ਲਓ, ਕੁਝ ਵੀ ਬਣਾ ਲਓ ਜੋ ਤੁਹਾਡਾ ਮਨ ਹੈ। ਇਹ ਅਲੱਗ ਤੋਂ ਬਣਾਵਾਂਗੀ, ਮੈਂ ਕਿਹਾ ਚਲੋ ਇਹਨੂੰ ਵੀ ਇਸੇ ਤਰ੍ਹਾਂ ਹੀ ਮਿਕਸ ਕਰ ਲੈਂਦੇ ਆ। ਇਹ ਕੜੀ ਪੱਤਾ ਤੇ ਹਰੇ ਧਨੀਆ ਦਾ ਥੋੜਾ ਫਲੇਵਰ ਜਿਹਾ ਅਲੱਗ ਚ ਆ ਜਾਏਗਾ, ਠੀਕ ਹੈ ਜੀ। ਐਵੇਂ ਦੀ ਕੋਈ ਪੋਲੋਥੀਨ ਤੁਸੀਂ ਲੈ ਲੈਣੀ ਹੈ, ਚਾਹੇ ਘਿਓ ਵਾਲੀ ਹੋਵੇ ਚਾਹੇ ਕੈਸੀ ਵੀ ਹੋਵੇ, ਠੀਕ ਹੈ। ਇੱਦਾਂ ਹੀ ਤੁਸੀਂ ਆਪਣਾ ਇਹ ਆਲੂਆਂ ਦਾ ਜਿਹੜਾ ਬਣਾਇਆ ਹੋਇਆ ਆਪਾਂ ਸੂਜੀ ਤੇ ਆਲੂ ਦਾ, ਠੀਕ ਹੈ, ਇੱਦਾਂ ਕਰਕੇ ਇਹਦੇ ਵਿੱਚ ਆਪਾਂ ਪਾ ਲਾਂਗੇ, ਠੀਕ ਹੈ। ਤੇ ਸੁਰਾਖ ਕਰ ਲੈਣਾ ਜਿੰਨੀ ਤੁਸੀਂ ਮੋਟੀ ਪਤਲੀ ਚਾਹੁੰਦੇ ਹੋ ਨਾ। ਇਹ ਬਣਾਵਾਂਗੇ ਆਪਾਂ ਪਹਿਲਾਂ ਫੁੱਲਵੜੀਆਂ ਟਾਈਪ, ਤੇ ਮੈਂ ਬਣਾਉਣ ਬਣਾ ਕੇ ਦਿਖਾਨੀ ਆ ਤੁਹਾਨੂੰ। ਆ ਦੇਖੋ, ਇਹਨੂੰ ਢੱਕ ਦਈਏ, ਪੋਲੋਥੀਨ ਉੱਪਰ ਕਰਦੇ। ਤੇ ਆਹ ਦੇਖੋ ਜੀ, ਇਸ ਤਰ੍ਹਾਂ ਕਰਕੇ ਬਣਾ ਸਕਦੇ ਹੋ ਤੁਸੀਂ, ਕੋਈ ਵੀ ਸ਼ੇਪ ਦੇ ਸਕਦੇ ਹੋ, ਠੀਕ ਹੈ। ਚਾਹੇ ਤੁਸੀਂ ਕੈਂਚੀ ਚਾਕੂ ਦੇ ਨਾਲ ਇਹਦੀ ਕਟਿੰਗ ਕਰ ਸਕਦੇ ਹੋ, ਜੇਕਰ ਥੋੜਾ ਜਿਹਾ ਗਾੜ੍ਹਾ ਹੈ, ਐਨ ਵਧੀਆ ਤਰੀਕੇ ਨਾਲ ਬਣ ਚੁੱਕਿਆ। ਆਹ ਦੇਖੋ, ਜ਼ੋਰ ਲੱਗਦਾ ਮੈਨੂੰ, ਸਖਤ ਹੋ ਗਿਆ, ਠੰਡਾ ਹੋ ਕੇ ਨਾ ਸਖਤ ਹੋ ਜਾਂਦਾ ਹੈ।
ਆ ਦੇਖੋ ਜੀ, ਇਸ ਤਰ੍ਹਾਂ ਕਰਕੇ ਤੁਸੀਂ ਆਪਣੀਆਂ ਛੋਟੀਆਂ ਛੋਟੀਆਂ, ਜਿਵੇਂ ਆਪਾਂ ਪੇੜੇ ਬਣਾਉਂਦੇ ਆ ਨਾ, ਇਸ ਤਰ੍ਹਾਂ ਬਣਾਉਂਦੇ ਜਾਣਾ। ਪਹਿਲਾਂ ਖੂਬ ਸਾਰੀਆਂ ਤੁਸੀਂ ਇਹ ਲੋਈਆਂ ਜੀਆਂ ਬਣਾ ਬਣਾ ਕੇ ਰੱਖ ਲੈਣੀਆਂ ਨੇ, ਠੀਕ ਹੈ। ਮੈਂ ਤੁਹਾਨੂੰ ਦਿਖਾਨੀ ਆ, ਮੈਂ ਤੇ ਇਕੱਠੀਆਂ ਬਣਾਉਣ ਲੱਗੀ ਸੀ। ਤੇ ਆ ਦੇਖੋ ਜੀ, ਦੋ ਪਾਪੜ। ਆਪਾਂ ਪਾਪੜ ਕਿੱਦਾਂ ਬਣਾਣੇ, ਇਹ ਵੀ ਤੁਹਾਨੂੰ ਮੈਂ ਦਿਖਾਨੀ ਆ। ਆ ਦੇਖੋ, ਹਲਕਾ ਜਿਹਾ ਇਹਨੂੰ ਤੇਲ ਲਾਣਾ, ਠੀਕ ਹੈ, ਇਦਾਂ ਰੱਖ ਦੇਣਾ। ਫਿਰ ਇਹਦੇ ਉੱਤੇ ਤੇਲ ਲਾ ਕੇ ਇਸੇ ਤਰ੍ਹਾਂ ਪੋਲੋਥੀਨ ਰੱਖ ਲੈਣੀ ਹੈ, ਇਹਨੂੰ ਆਪਾਂ ਇਦਾਂ ਦਾਬ ਦੇ ਦੇਣੀ ਹੈ, ਠੀਕ ਹੈ ਜੀ। ਆ ਦੇਖੋ, ਜੇਕਰ ਤੁਸੀਂ ਚਾਹੋ ਦਾਬ ਨਹੀਂ ਦੇਣੀ ਤੇ ਦੂਸਰੀ ਤਰ੍ਹਾਂ ਵੀ ਬਣਾ ਸਕਦੇ। ਆ ਪੰਨੀ ਚੱਕ ਦੇਣੀ ਉੱਪਰੋਂ, ਇਸੇ ਤਰੀਕੇ ਨਾਲ ਤੁਸੀਂ ਆ ਦੇਖੋ ਇੱਥੇ ਵੀ ਰੱਖ ਕੇ ਇਦਾਂ ਹੀ ਇਸੇ ਤਰ੍ਹਾਂ ਹੀ ਪੋਲੋਥੀਨ ਫੇਰ ਰੱਖਾਂਗੇ ਆਪਾਂ, ਠੀਕ ਹੈ ਜੀ। ਇਸੇ ਤਰ੍ਹਾਂ ਕਰਕੇ ਕਿਸੇ ਪਲੇਟ ਦੀ ਸਹਾਇਤਾ ਨਾਲ ਤੁਸੀਂ ਦਾਬ ਦੇ ਦੇਣੀ, ਫਿਰ ਇਹਨੂੰ ਆਪਾਂ ਇੱਦਾਂ ਚੱਕ ਲਾਂਗੇ। ਆਹ ਦੇਖੋ ਜੀ, ਆਪਾਂ ਆਹ ਤਰੀਕੇ ਨਾਲ ਪਾਪੜ ਵੀ ਬਣਾ ਸਕਦੇ ਹਾਂ ਤੇ ਆਪਾਂ ਉਹ ਫੁੱਲਵੜੀਆਂ ਵੀ ਬਣਾ ਸਕਦੇ ਹਾਂ, ਜੋ ਤੁਹਾਡਾ ਮਨ ਕਰਦਾ, ਠੀਕ ਹੈ। ਤੁਸੀਂ ਉਸੇ ਤਰੀਕੇ ਨਾਲ ਇਹਦੀਆਂ ਸੂਜੀ ਤੇ ਆਲੂ ਦੀਆਂ ਬਣਾ ਸਕਦੇ ਹੋ। ਪਹਿਲਾਂ ਮੈਂ ਪੇੜੇ ਕਰਕੇ ਰੱਖ ਲਾਂ, ਮੈਂ ਕਿਹਾ ਚਲੋ ਤੁਹਾਡੇ ਨਾਲ ਇਹ ਵੀ ਵੀਡੀਓ ਸ਼ੇਅਰ ਕਰਦੀ। ਆਪਾਂ ਤਾਂ ਇਸੇ ਤਰੀਕੇ ਨਾਲ ਬਣਾਉਂਦੇ ਹਾਂ ਜੀ, ਬਹੁਤ ਵਧੀਆ ਤੇ ਬਹੁਤ ਸੌਖੇ ਤਰੀਕੇ ਨਾਲ ਬਣਦੇ, ਠੀਕ ਹੈ ਜੀ। ਵੱਡਾ ਸਾਈਜ਼ ਲੈਣਾ, ਜੇਕਰ ਵੱਡੇ ਬਣਾਉਣੇ ਤੇ ਵੱਡਾ ਸਾਈਜ਼ ਲੋਈ ਦਾ ਲੈ ਲਓ, ਜੇਕਰ ਛੋਟੇ ਬਣਾਉਣੇ ਆ ਤੇ ਲੋਈ ਦਾ ਰਸ ਥੋੜਾ ਤੇਲ ਦਾ ਹੱਥ ਲੈ ਕੇ ਲਗਾ ਦੇਣਾ ਤੇ ਇਦਾਂ ਕਰਕੇ ਛੋਟਾ ਬਣਾਉਣਾ, ਛੋਟਾ ਸਾਈਜ਼ ਲੈ ਲਓ, ਆਪਣੇ ਮਤਲਬ ਦੇ ਪੇੜੇ ਬਣਾਈ ਜਾਓ ਤੁਸੀਂ, ਠੀਕ ਹੈ ਜੀ।
ਦਿਖ ਰਹੀ ਹੈ।
ਐਨ ਚੰਗੀ ਤਰ੍ਹਾਂ ਦਿਖਾ ਦੇ ਬੇਟਾ। ਤੇ ਲੋ ਜੀ, ਇਹ ਇਹ ਆਪਾਂ ਮਿਕਸ ਕਰ ਦਿੰਦੇ ਆ, ਠੀਕ ਹੈ ਜੀ। ਜੇਕਰ ਤੁਸੀਂ ਚਾਹੁੰਦੇ ਹੋ ਨਾ ਕਿ ਬਿਲਕੁਲ ਫੋਕੇ ਫੋਕੇ ਬਣਨ, ਹਨਾ, ਤੇ ਹਲਕਾ ਜਿਹਾ ਤੁਸੀਂ ਇਹਦੇ 'ਚ ਮਿੱਠਾ ਸੋਡਾ ਵੀ ਪਾ ਸਕਦੇ ਹੋ, ਠੀਕ ਹੈ। ਇਹਦੇ ਨਾਲ ਜ਼ਿਆਦਾ ਫੋਕੇ ਫੋਕੇ ਜਿਹੇ ਬਣ ਜਾਂਦੇ ਆ। ਜ਼ਿਆਦਾ ਮਿੱਠਾ ਸੋਡਾ ਨਹੀਂ ਪਾਣਾ ਹੈਗਾ, ਬਿਲਕੁਲ ਹਲਕਾ ਜਿਹਾ ਪਾਣੀ 'ਚ ਵੀ ਘੋਲ ਕੇ ਪਾ ਸਕਦੇ ਹੋ ਤੇ ਪਾਣੀ ਦਾ ਹੱਥ ਲਾ ਕੇ ਤੁਸੀਂ ਇੱਦਾਂ ਵੀ ਇਹਨੂੰ ਮਿਕਸ ਕਰ ਸਕਦੇ ਹੋ, ਠੀਕ ਹੈ ਜੀ। ਇਹਦੇ ਨਾਲ ਨਾ ਇੱਕਦਮ ਫੁੱਲਵੜੀਆਂ ਵਾਂਗ ਬਿਲਕੁਲ ਫੋਕੇ ਫੋਕੇ ਬਣਦੇ ਆ। ਇਹਦਾ ਬਸ ਇਹ ਫਾਇਦਾ ਹੁੰਦਾ ਮਿੱਠਾ ਸੋਡਾ ਪਾਉਣ ਦਾ ਕਿ ਇੱਕਦਮ ਫੋਕੇ ਫੋਕੇ ਬਣ ਜਾਂਦੇ ਆ।
ਲਓ, ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਣਾ। ਤੇ ਲੋ ਗਾਇਜ਼, ਆ ਦੇਖੋ, ਸਾਰੀਆਂ ਬਣ ਕੇ ਹੋ ਗਿਆ ਤਿਆਰ, ਠੀਕ ਹੈ। ਫੁਲਵੜੀਆਂ ਵੀ ਬਣਾ ਲਈਆਂ ਆਪਾਂ ਔਰ ਪਾਪੜ ਵੀ ਬਣਾ ਲਿਆ। ਦੇਖੋ, ਦੋ ਤਰ੍ਹਾਂ ਦੀਆਂ ਬਣਾਈਆਂ, ਇੱਕ ਮੈਂ ਕੜੀ ਪੱਤਾ ਤੇ ਧਨੀਆ ਵਾਲੀਆਂ ਬਣਾ ਲਈਆਂ ਨੇ, ਇੱਕ ਮੈਂ ਬਿਲਕੁਲ ਪਲੇਨ ਬਣਾਈ ਹੈ। ਤੇ ਆ ਦੇਖੋ, ਇਸੇ ਤਰੀਕੇ ਨਾਲ ਜੋ ਤੁਸੀਂ ਤੁਹਾਡਾ ਮਨ ਕਰਦਾ ਤੁਸੀਂ ਆਲੂ ਸੂਜੀ ਦੇ ਬਣਾ ਸਕਦੇ ਹੋ, ਠੀਕ ਹੈ ਜੀ। ਬਹੁਤ ਵਧੀਆ ਤੇ ਸੌਖੇ ਤਰੀਕੇ ਨਾਲ ਬਣ ਜਾਂਦੀ ਹੈ। ਤੇ ਹੁਣ ਇਹਨੂੰ ਆਪਾਂ ਪਾ ਦਾਂਗੇ ਜੀ ਧੁੱਪੇ। ਜੇਕਰ ਧੁੱਪ ਨਾ ਹੋਵੇ ਤੇ ਤੁਸੀਂ ਪੱਖੇ ਦੇ ਥੱਲੇ ਵੀ ਇਹਨੂੰ ਸੁਕਾ ਸਕਦੇ ਹੋ, ਠੀਕ। ਇਸੇ ਤਰੀਕੇ ਨਾਲ ਆਪਾਂ ਕੋਈ ਨੈੱਟ ਦੀ ਚੁੰਨੀ ਨਾਲ ਇਹਨੂੰ ਢੱਕ ਦਿਓ ਤਾਂ ਕਿ ਮੱਖੀਆਂ ਤੋਂ ਵੀ ਬਚਾਅ ਹੋ ਸਕੇ।
ਤੇ ਲੋ ਜੀ, ਆ ਦੇਖੋ ਜੀ, ਫੁੱਲਵੜੀਆਂ ਤੇ ਪਾਪੜ ਬਣ ਕੇ ਹੋ ਗਏ ਸਾਡੇ ਤਿਆਰ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਬਣਾਓ ਤੇ ਬੱਚਿਆਂ ਨੂੰ ਬਣਾ ਕੇ ਦਿਓ, ਠੀਕ ਹੈ। ਗਰਮੀਆਂ ਦੇ ਲਈ ਬਹੁਤ ਵਧੀਆ ਚੀਜ਼ ਹੈ ਤੇ ਇਸੇ ਤਰ੍ਹਾਂ ਹੀ ਤੁਸੀਂ ਬਣਾ ਸਕਦੇ ਹੋ। ਬਾਕੀ ਮਿਲਦੀ ਹਾਂ ਜੀ ਕੱਲ੍ਹ ਤੁਹਾਨੂੰ ਨਵੇਂ ਵਲੋਗ ਵਿੱਚ ਵਧੀਆ ਜੀ ਰੈਸਿਪੀ ਦੇ ਨਾਲ। ਕੀ ਬਣਾਉਂਦੇ ਆ ਪਿਆਰਾ ਜਿਹਾ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।